ਜ਼ਿਲ੍ਹਾ ਜਲੰਧਰ ਦੇ ਅਧੀਨ ਆਉਂਦੇ ਸਾਹਿਬਜ਼ਾਦਾ ਅਜੀਤ ਸਿੰਘ ਜੀ ਪਬਲਿਕ ਸਕੂਲ ਸਰਹਾਲੀ ਵਿਖੇ ਸਕੂਲ ਦੇ ਡਾਇਰੈਕਟਰ ਰਘਬੀਰ ਸਿੰਘ ਚਾਹਲ ਦੀ ਦੇਖ ਰੇਖ ਹੇਠ ਅਤੇ ਹੈੱਡ ਫੁੱਟਬਾਲ ਕੋਚ ਓਂਕਾਰ ਸਿੰਘ ਖਹਿਰਾ ਦੀ ਨਿਗਰਾਨੀ ਵਿੱਚ 4 ਰੋਜ਼ਾ ਫੁੱਟਬਾਲ ਸਿਖਲਾਈ ਕੈਂਪ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ George Lawrence, director India rush soccer club ਅਤੇ ਸ਼ਾਹ ਨਿਵਾਜ, head coach India rush soccer club ਵਿਸ਼ੇਸ਼ ਤੌਰ ਤੇ ਪਹੁੰਚੇ ਤੇ ਉਹਨਾਂ ਨੇ ਖਿਡਾਰੀਆਂ ਨੂੰ ਇਕੱਤਰ ਕਰਕੇ ਸਿਖਲਾਈ ਦਿੱਤੀ। ਅੱਜ ਪਹਿਲੇ ਦਿਨ ਖਿਡਾਰੀਆਂ ਦੀ ਹੌਸਲਾ ਅਫਜ਼ਾਈ ਕਰਨ ਲਈ ਹਰਦੀਪ ਸਿੰਘ, ਟੈਕਨੀਕਲ ਕੋਆਰਡੀਨੇਟਰ ਪੰਜਾਬ ਫੁੱਟਬਾਲ ਐਸੋਸੀਏਸ਼ਨ ਅਤੇ ਉਹਨਾਂ ਨਾਲ ਮਨਜਿੰਦਰ ਸਿੰਘ ਖਾਲਸਾ, ਇੰਟਰਨਟੀ ਅਫਸਰ ਆਲ ਇੰਡੀਆ ਫੁੱਟਬਾਲ ਫੈਡਰੇਸ਼ਨ ਪਹੁੰਚੇ। ਉਹਨਾਂ ਨੇ ਬੱਚਿਆਂ ਨਾਲ ਜਾਣ ਪਹਿਚਾਣ ਕਰਨ ਉਪਰੰਤ ਉਹਨਾਂ ਨੂੰ ਫੁੱਟਬਾਲ ਸੰਬੰਧੀ ਟੈਕਨੀਕਲ ਗੱਲਾਂ ਸਮਝਾਈਆਂ। ਇਸ ਮੌਕੇ ਤੇ ਵਿਦਿਆਰਥੀਆਂ ਨੇ ਵੀ ਪ੍ਰਣ ਲਿਆ ਕਿ ਅਸੀਂ ਪੂਰੀ ਤਨਦੇਹੀ ਨਾਲ ਖੇਡ ਕੇ ਆਪਣੇ ਦੇਸ਼ ਦਾ ਨਾਮ ਰੌਸ਼ਨ ਕਰਾਂਗੇ ਅਤੇ ਨਾਲ ਹੀ ਆਪਣੇ ਪਿੰਡ ਅਤੇ ਸਕੂਲ ਨੂੰ ਅੱਗੇ ਲੈ ਕੇ ਆਵਾਂਗੇ। ਇਸ ਮੌਕੇ ਤੇ ਆਏ ਹੋਏ ਕੋਚ ਸਾਹਿਬਾਨਾਂ ਨੇ USA ਵਿੱਚ ਹੋ ਰਹੇ ਵਰਲਡ ਕੱਪ ਸੰਬੰਧੀ ਕੀ ਜਾਣਕਾਰੀ ਦਿੱਤੀ ਅਤੇ ਬੱਚੇ USA ਵਿੱਚ ਕੋਚਿੰਗ ਕਿਵੇਂ ਲੈਣਗੇ, ਇਸ ਸੰਬੰਧੀ ਕੀ ਦੱਸਿਆ, ਤੁਸੀਂ ਵੇਖੋ ਇਸ ਖਾਸ ਖਬਰ ਵਿੱਚ। ਪਿੰਡ ਸਰਹਾਲੀ ਤੋਂ ਪੱਤਰਕਾਰ ਮੋਹਿਤ ਸ਼ਰਮਾ ਦੀ ਰਿਪੋਰਟ।
ਤੋਂ ਪਹਿਲਾਂ ਤਾਂ ਮੈਂ ਆਪਣੇ ਡੀਐਸ ਚਾਹਲ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰੂੰਗਾ, ਓਂਕਾਰ ਸਿੰਘ ਜੀ ਜੋ ਕੋਚ ਨੇ ਇਸ ਸਕੂਲ ਦੇ, ਐਂਡ ਜਾਰਜ ਜੀ ਜੋ ਬੰਬੇ ਤੋਂ ਚੱਲ ਕੇ ਇਹਨਾਂ ਬੱਚਿਆਂ ਨੂੰ ਟ੍ਰੇਨਿੰਗ ਕਰਨ ਆਏ ਆ। ਇਹ ਬਹੁਤ ਵਧੀਆ ਉਪਰਾਲਾ ਇਹਨਾਂ ਬੱਚਿਆਂ ਦੇ ਲਈ ਜੋ ਇਹ ਇੱਥੇ ਆ ਕੇ ਕੰਮ ਕਰ ਰਹੇ ਪੰਜਾਬ ਦੇ ਵਿੱਚ ਗਰਾਊਂਡ ਲੈਵਲ ਤੇ, ਇਹ ਬਹੁਤ ਹੀ ਜ਼ਰੂਰੀ ਆ। ਇਹ ਇੱਕ ਦੂਸਰੇ ਦੀ ਸਪੋਰਟ ਨਾਲ ਹੁੰਦਾ, ਸਕੂਲ ਦੀ ਸਪੋਰਟ, ਕੋਚ ਸਾਹਿਬ ਤੇ ਜਿਹੜੇ ਜਾਰਜ ਜੀ ਉੱਥੋਂ ਆਏ ਆ ਆਪਣੇ ਰਸ਼ ਦੇ ਨਾਲ ਟਾਈ ਅਪ ਕਰ ਰਹੇ ਜਿਹੜੇ, ਇਹਨਾਂ ਬੱਚਿਆਂ ਦੇ ਇਸ ਲੈਵਲ ਦੇ ਉੱਤੇ ਕੰਮ ਹੋਣ ਨਾਲ ਇਹ ਬੱਚੇ ਡਿਵੈਲਪ ਹੋਣਗੇ। ਇਹਨਾਂ ਬੱਚਿਆਂ ਦੇ ਬੇਸਿਕਸ ਦੇ ਉੱਤੇ ਜਿੰਨਾ ਕੰਮ ਕੀਤਾ ਜਾਊਗਾ, ਉਨੇ ਹੀ ਬੱਚਿਆਂ 'ਚ ਇੰਪਰੂਵਮੈਂਟ ਆਊਗੀ। ਜਿੱਦਾਂ ਹੁਣ ਇਹ ਟੀਮ ਸਿਲੈਕਸ਼ਨ ਹੋ ਰਹੀ ਆ, ਸਾਨੂੰ ਬੜੀ ਖੁਸ਼ੀ ਹੋਵੇਗੀ ਇਹਨਾਂ ਬੱਚਿਆਂ ਵਿੱਚੋਂ ਬਹੁਤ ਜ਼ਿਆਦਾ ਤੋਂ ਜ਼ਿਆਦਾ ਮੈਕਸੀਮਮ ਬੱਚੇ ਜਿਹੜੇ ਆ ਉਹ ਟੀਮ ਸਿਲੈਕਟ ਹੋ ਕੇ ਅੱਗੇ ਜਾਣ, ਉੱਪਰ ਆਉਣ। ਔਰ ਮੈਂ ਸਾਰੇ ਬੱਚਿਆਂ ਨੂੰ ਬੈਸਟ ਆਫ ਲੱਕ ਕਹਾਂਗਾ ਔਰ ਆਪਣੇ ਕੋਚ ਸਾਹਿਬ ਤੇ ਚਾਹਲ ਸਾਹਿਬ ਨੂੰ ਵੀ ਮੈਂ ਕਹਾਂਗਾ ਕਿ ਬਹੁਤ ਹੀ ਵਧੀਆ ਉਪਰਾਲਾ ਤੁਹਾਡਾ, ਤੁਹਾਡੇ ਇਨੀਸ਼ੀਏਟਿਵ ਦੇ ਨਾਲ ਇਹ ਚੀਜ਼ਾਂ ਇੱਥੇ ਹੁੰਦੀਆਂ। ਜਦੋਂ ਤੁਸੀਂ ਕੋਈ ਇੱਦਾਂ ਦਾ ਇਨੀਸ਼ੀਏਟਿਵ ਲੈਂਦੇ ਆ, ਇਹਨਾਂ ਬੱਚਿਆਂ ਦੇ ਲਈ ਬਹੁਤ ਹੀ ਬੈਨੀਫਿਟ ਹੋਵੇਗਾ।
ਸਾਹਿਬਜ਼ਾਦਾ ਅਜੀਤ ਸਿੰਘ ਸਕੂਲ ਅਸੀਂ ਅੱਜ ਆਏ ਹਾਂ, ਵਿਜ਼ਿਟ ਕੀਤਾ ਫੁੱਟਬਾਲ ਨੂੰ ਦੇਖਣ ਦੇ ਲਈ, ਤੇ ਮੈਂ ਦੱਸ ਨਹੀਂ ਸਕਦਾ ਕਿੱਡਾ ਮਨ ਖੁਸ਼ ਹੋਇਆ। ਫੁੱਟਬਾਲ ਦੀ ਗਰਾਊਂਡ ਤੇ ਗਰਾਊਂਡ ਦੇ ਵਿੱਚ ਇੰਨੇ ਬੱਚੇ, ਇਹ ਇੱਕ ਫੁੱਟਬਾਲ ਪਲੇਅਰ ਨੂੰ ਪਤਾ ਵੀ ਇਹ ਕਿੱਡੀ ਵੱਡੀ ਬਲੈਸਿੰਗ ਆ ਇਸ ਗਰਾਊਂਡ ਦੇ ਲਈ ਤੇ ਇਸ ਏਰੀਏ ਦੇ ਲਈ। ਮੈਂ ਤਾਂ ਕਹਿੰਦਾ ਹੁੰਦਾ ਕਿਸੇ ਵੀ ਏਰੀਏ ਨੂੰ ਬਲੈਸ ਕਰਨਾ ਇਸ ਵੇਲੇ ਸਭ ਤੋਂ ਵਧੀਆ ਚੀਜ਼ ਆ ਗਰਾਊਂਡ ਐਂਡ ਕੋਚਿਸ ਤੇ ਫੁੱਟਬਾਲ ਹੋਣ ਤੇ ਬੱਚਿਆਂ ਦੀ ਜਿਹੜੀ ਆ ਤਸਵੀਰ, ਪੰਜਾਬ ਦੀ ਤਸਵੀਰ ਬਦਲਣ ਦਾ ਹੋਰ ਕੋਈ ਤਰੀਕਾ ਨਹੀਂ। ਜੇ ਪੰਜਾਬ ਗਲਤ ਪਾਸੇ ਜਾ ਰਿਹਾ ਤਾਂ ਉਹਨੂੰ ਸਹੀ ਕਰਨ ਦਾ ਸਭ ਤੋਂ ਵਧੀਆ ਟਰੀਟਮੈਂਟ ਆ, ਇਹ ਤੋਂ ਵਧੀਆ ਇਲਾਜ ਕੋਈ ਨਹੀਂ। ਬਾਕੀ ਮੈਂ ਇੱਥੇ ਦੇ ਜੋ ਚਾਹਲ ਸਰ ਆ, ਮੈਂ ਤਾਂ ਕਹਿੰਦਾ ਬਹੁਤ ਵੱਡਾ ਉਹਨਾਂ ਦਾ ਇਨੀਸ਼ੀਏਟਿਵ ਆ, ਕਿਉਂਕਿ ਸਟਾਰਟ ਇੱਥੋਂ ਹੀ ਹੋਣਾ ਕੰਮ। ਇਹਨਾਂ ਨੇ ਅਲਾਉ ਕਰਨਾ, ਇਹਨਾਂ ਦਾ ਆਪਣਾ ਇੰਟਰਸਟ ਹੋਊਗਾ ਵੀ ਬੱਚੇ ਖੇਡਣ। ਤੇ ਆਪਣੇ ਕੋਚ ਸਾਹਿਬ, ਓਂਕਾਰ ਕੋਚ ਸਾਹਿਬ ਤੇ ਜੌਰਜ ਜਿਹੜੇ ਆਪਣੇ ਰਸ਼ ਤੋਂ ਆਏ ਆ, ਮੈਨੂੰ ਉਹਨਾਂ ਦੇ ਵਿਚਾਰ ਬਹੁਤ ਵਧੀਆ ਲੱਗੇ। ਉਹਨੇ ਮੁੰਡੇ ਨੇ ਇੰਨੀ ਵਧੀਆ ਗੱਲ ਕਹੀ ਵੀ ਬੀ ਜਾਂ ਏ ਲਾਇਸੈਂਸ ਕਰਕੇ ਸਾਰੇ ਮੈਟਰੋ ਸਿਟੀਜ਼ 'ਚ ਜਾਂਦੇ ਆ ਵੱਡੀਆਂ ਕਲੱਬਸ ਦੇ ਵਿੱਚ।
ਪਰ ਜਾਰਜ ਦਾ ਕਹਿਣਾ ਵੀ ਮੇਰਾ ਮੰਨਣਾ ਵੀ ਛੋਟੀਆਂ-ਛੋਟੀਆਂ ਥਾਵਾਂ ਤੋਂ ਪਲੇਅਰ ਨਿਕਲਣੇ ਆ, ਤਾਂ ਮੈਂ ਉਹਨਾਂ ਨੂੰ ਗੱਲ ਕਹੀ, ਬਿਲਕੁਲ ਸਹੀ ਆ। ਪੰਜਾਬ ਵਿੱਚ ਸਪੈਸ਼ਲੀ ਪਿੰਡਾਂ ਚੋਂ, ਛੋਟੇ ਏਰੀਆਜ਼ ਦੇ ਵਿੱਚੋਂ ਪਲੇਅਰ ਨਿਕਲੇ ਆ ਤੇ ਨਿਕਲਣੇ ਆ। ਤੇ ਬਹੁਤ ਵਧੀਆ ਜਿਹੜਾ ਆ ਇੱਥੇ ਮਾਹੌਲ ਆ ਤੇ ਬੜਾ ਵਧੀਆ ਇਨੀਸ਼ੀਏਟਿਵ ਆ, ਤੇ ਮੈਂ ਤਾਂ ਸਾਰਿਆਂ ਨੂੰ ਧੰਨਵਾਦ ਕਰਦਾ। ਬਾਕੀ ਪੰਜਾਬ ਫੁੱਟਬਾਲ ਐਸੋਸੀਏਸ਼ਨ ਜਾਂ ਹਰਦੀਪ ਸਿੰਘ PFA ਦਾ ਸਾਰਾ ਦੇਖ ਰਹੇ ਆ ਤੇ ਨਾਲ ਮੈਨੂੰ ਵੀ ਅਪੁਆਇੰਟ ਕੀਤਾ ਹੋਇਆ ਇੰਟੀਗ੍ਰਿਟੀ ਅਫਸਰ। ਕਿਸੇ ਤਰ੍ਹਾਂ ਦੀ ਲੋੜ ਹੋਵੇ, ਜਿੱਦਾਂ ਦੀ ਵੀ ਅਸੀਂ ਇਹਨਾਂ ਦੀ ਹੈਲਪ ਕਰ ਸਕਦੇ ਹਾਂ, ਜੋ ਸਾਡੀ ਆਪਣੇ ਲੈਵਲ ਦੇ ਵਿੱਚ ਹੈ, ਤਾਂ ਉਹ ਅਸੀਂ ਜ਼ਰੂਰ ਤੁਹਾਡੇ ਨਾਲ ਖੜ੍ਹੇ ਹਾਂ, ਭਰਾਵਾਂ ਦੇ ਨਾਲ, ਕਿਉਂਕਿ ਸਾਡਾ ਸਾਰਿਆਂ ਦਾ ਟੀਚਾ ਇੱਕ ਹੈ, ਫੁੱਟਬਾਲ। ਸਾਡਾ ਸੁਪਨਾ ਕੀ ਆ? ਪੰਜਾਬ ਪਹਿਲਾਂ ਵਰਗਾ ਜਿਹੜਾ ਆ ਸਪੋਰਟਸਮੈਨਾਂ ਦਾ ਜਿਹੜਾ ਆ ਇੱਕ ਸਟੇਟ ਬਣੇ, ਤਾਂ ਉਹਦਾ ਇਹ ਬਹੁਤ ਵਧੀਆ ਇੱਕ ਸਟਾਰਟਿੰਗ ਸਟੈਪ ਹੈ ਤੇ ਬੜਾ ਮਨ ਖੁਸ਼ ਹੋਇਆ ਜੀ ਇੱਥੇ ਆ ਕੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
Okay, नमस्ते, ਸਤਿ ਸ੍ਰੀ ਅਕਾਲ। Thank you to the school, thank you to Punjab Association. हमको रश फुटबॉल एकेडमी को यहाँ पे लेके आई है, ये प्रोग्राम कर रहे हैं। हमारा एम यही है कि छोटे से छोटे गांव में जाके, छोटे छोटे स्कूल में जाके उनको डेवलपमेंट करने का, उनको आगे का रास्ता दिखाने का ये एम है कि बच्चों को मोबाइल और जो ओबेसिटी की डेवलपमेंट हो रहा है, उनसे चेंज करा के ग्राउंड पे लेके आके बेसिक डेवलपमेंट करके उनको स्पोर्ट्स के थ्रू आगे जाने का रास्ता दिखाने का, क्या स्पोर्ट्स में ही आगे जाके तुम्हारा करियर, तुम्हारा फ्यूचर भी बन सकता है। तो ये एक छोटी सी शुरुआत है। मैं सिर्फ यही बोलूँगा, क्या आप सब लोग ये चीज़ को सपोर्ट कीजिए, जितने भी माँ बाप है, जितने भी एसोसिएशन है, बाकी लोग जो गांव में हैं, दूसरे पंचायत में है, ये सब छोटी छोटी शुरुआत आप कीजिए। हम आपके पूरे साथ हैं, हम आपको सपोर्ट करना चाहते हैं। तो है ना, इसलिए आप हमको सबको सपोर्ट कीजिए। हम आपके बच्चे चाहते हैं ग्राउंड पर आए और ये एक छोटी शुरुआत को आप फैला दीजिए, ये मेरी दरख्वास्त है सबको। तो नमस्ते, thank you very much.
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਹਿਲਾਂ ਤਾਂ ਮੈਂ ਸਾਡੇ ਸਕੂਲ ਦੇ ਵਿੱਚ ਮਨਜਿੰਦਰ ਸਰ ਦਾ ਤੇ ਹਰਦੀਪ ਸਰ ਦਾ PFA ਵੱਲੋਂ ਔਰ ਜਾਰਜ ਸਰ ਜਿਹੜੇ ਆ ਕਿ ਆਪਣੇ ਇੰਡੀਆ ਰਸ਼ ਦੇ ਡਾਇਰੈਕਟਰ ਆ ਇਹ ਇੰਡੀਆ ਦੇ, ਔਰ ਸ਼ਾਹਨਵਾਜ਼ ਸਰ ਜੋ ਹੈੱਡ ਕੋਚ ਆ ਰਸ਼ ਦੇ, ਔਰ ਚਾਹਲ ਸਾਹਿਬ ਜਿਹੜੇ ਕਿ ਡਾਇਰੈਕਟਰ ਆ ਆਪਣੇ ਸਕੂਲ ਦੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਜਿਹੜਾ ਇੰਨਾ ਵਧੀਆ ਪ੍ਰੋਗਰਾਮ ਬੱਚਿਆਂ ਨੂੰ ਦਿੱਤਾ ਆ ਕੈਂਪ ਲਈ। ਇਹਦੇ ਵਿੱਚੋਂ ਜਿਹੜੇ ਬੱਚੇ ਵਧੀਆ ਸਿਲੈਕਸ਼ਨ ਹੋਊਗੀ, ਉਹ ਤਾਂ ਜਿਵੇਂ ਕਿ ਸਾਡਾ ਪ੍ਰੋਗਰਾਮ ਮਿੱਥਿਆ ਹੋਇਆ ਆ, ਇੱਕ ਟੂਰਨਾਮੈਂਟ ਆ ਆਪਣਾ ਦੁਬਈ, ਇੱਕ ਆ ਅਮਰੀਕਾ ਤੇ ਇੱਕ ਆ ਕੈਨੇਡਾ। ਇਹਨਾਂ ਦੇ ਵਿੱਚੋਂ ਜਿਹੜੇ ਬੱਚੇ ਯਾਨੀ ਕਿ ਵਧੀਆ ਸਿਲੈਕਟ ਹੋਏ ਜਾਂ ਉਹਨਾਂ ਦੇ ਮਾਂ-ਬਾਪ ਨੇ ਚਾਹਿਆ ਵੀ ਹਾਂ, ਸਾਡਾ ਬੱਚਾ ਬਾਹਰ ਖੇਡਣਾ ਚਾਹੀਦਾ ਆ, ਤੇ ਉਹਦੇ ਵਾਸਤੇ ਇਹ ਅਸੀਂ ਸਿਲੈਕਸ਼ਨ ਕਰਦੇ ਫਿਰਦੇ ਆ। ਇੱਕ ਵੱਡੀ ਗੱਲ ਹੈ ਕਿ ਬੱਚੇ ਜਿਹੜੇ ਆ ਕਿ ਗਰਾਊਂਡ ਨਾਲ ਜੁੜੇ ਆ, ਜਿੱਦਾਂ ਪਹਿਲਾਂ ਸਾਰੇ ਸਰ ਨੇ ਕਿਹਾ ਹੋਇਆ ਆ ਵੀ ਨਸ਼ਿਆਂ ਤੋਂ ਦੂਰ ਰਹਿੰਦੇ ਆ, ਇੱਕ ਆਪਣੀ ਬਾਡੀ ਫਿਟਨੈਸ ਇਹਦੇ ਵੱਲ ਧਿਆਨ ਦਿੰਦੇ ਆ ਤੇ ਮੋਬਾਈਲਾਂ ਤੋਂ ਦੂਰ ਰਹਿੰਦੇ ਆ। ਤੇ ਇਹ ਚੀਜ਼ ਜਿਹੜੀ ਆ ਬਹੁਤ ਜ਼ਿਆਦਾ ਜ਼ਰੂਰੀ ਆ ਬੱਚੇ ਲਈ। ਬਾਕੀ ਖੇਡਣਾ ਖਿਡਾਉਣਾ ਤਾਂ ਸਾਰੀ ਉਮਰ ਰਹਿੰਦਾ ਆ, ਬਸ ਜਿਹੜਾ ਫੁੱਟਬਾਲ ਇੱਕ ਫਿਟਨੈਸ ਲਈ ਬਹੁਤ ਵਧੀਆ ਆ। ਇਸ ਲਈ ਮੇਰੀ ਮਾਂ-ਬਾਪ ਨੂੰ ਰਿਕੁਐਸਟ ਆ ਵੀ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਗਰਾਊਂਡ ਦੇ ਨਾਲ ਜੋੜੋ। ਜੇ ਕੋਈ ਪ੍ਰੋਬਲਮ ਆਉਂਦੀ ਆ ਤੇ ਉਹਦੇ ਵਾਸਤੇ ਸਾਡੇ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ। Thank you ਜੀ ਸਾਰਿਆਂ ਦਾ।
ਅੱਜ ਅਸੀਂ ਸਾਹਿਬਜ਼ਾਦਾ ਅਜੀਤ ਸਿੰਘ ਜੀ ਪਬਲਿਕ ਸਕੂਲ ਸਰਹਾਲੀ ਦੀ ਗਰਾਊਂਡ ਵਿੱਚ ਸਾਹਿਬਜ਼ਾਦਾ ਅਜੀਤ ਸਿੰਘ ਜੀ ਫੁੱਟਬਾਲ ਕਲੱਬ ਵੱਲੋਂ 4 ਦਿਨ ਦਾ ਫੁੱਟਬਾਲ ਦਾ ਕੈਂਪ ਦਾ ਜੋ ਅੱਜ ਆਯੋਜਨ ਕੀਤਾ ਹੈ, ਪਹਿਲਾ ਦਿਨ ਹੈ ਅੱਜ। ਬੜੀ ਖੁਸ਼ੀ ਹੋਈ ਹੈ, ਸਾਡੇ ਕੋਲ ਪਹੁੰਚੇ ਨੇ ਪੀਐਫਏ ਤੋਂ ਹਰਜੀਤ ਸਿੰਘ ਜੀ ਤੇ ਰਸ਼ ਤੋਂ ਜਾਰਜ ਜੀ। ਇਹਨਾਂ ਦਾ ਬਹੁਤ ਬਹੁਤ ਸਕੂਲ ਪਹੁੰਚਣ ਤੇ, ਹੋਰ ਇਹਨਾਂ ਨਾਲ ਕੋਚ ਬਹੁਤ ਵਧੀਆ ਸਾਡੇ ਕੋਲ ਆਏ ਨੇ ਬੱਚਿਆਂ ਨੂੰ ਕੋਚਿੰਗ ਦੇਣ ਵਾਸਤੇ ਔਰ ਚੰਗੀਆਂ ਗੱਲਾਂ ਦੱਸਣ ਵਾਸਤੇ। ਇਹਨਾਂ ਦਾ ਸਕੂਲ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਸਾਡੀ ਹਮੇਸ਼ਾ ਹੀ ਇਹ ਕੋਸ਼ਿਸ਼ ਰਹਿੰਦੀ ਹੈ ਕਿ ਪੜ੍ਹਾਈ ਦੇ ਨਾਲ ਨਾਲ ਬੱਚਿਆਂ ਨੂੰ ਖੇਡਾਂ ਵੱਲ ਵੀ ਇਹਨਾਂ ਦੀ ਰੁਚੀ ਪੈਦਾ ਕੀਤੀ ਜਾਏ, ਕਿਉਂਕਿ ਬੱਚੇ ਦਾ ਅਗਰ ਸਰੀਰ ਰਿਸ਼ਟ ਪੁਸ਼ਟ ਹੈ, ਉਸ ਵਿੱਚ ਫਲੈਕਸੀਬਿਲਟੀ ਆਉਂਦੀ ਹੈ, ਕਈ ਚੰਗੇ ਗੁਣ ਸਿੱਖਣ ਨੂੰ ਮਿਲਦੇ ਨੇ, ਨਸ਼ਿਆਂ ਤੋਂ ਬੱਚੇ ਦੂਰ ਰਹਿੰਦੇ ਨੇ ਤੇ ਖੇਡਾਂ ਦੀ ਬਹੁਤ ਹੀ ਜ਼ਿਆਦਾ ਇੰਪੋਰਟੈਂਸ ਹੈ। ਤੇ ਮੈਂ ਚਾਹੂੰਗਾ ਸਾਰੇ ਹੀ ਪੇਰੈਂਟਸ ਆਪਣੇ ਬੱਚਿਆਂ ਨੂੰ ਇਹਨਾਂ ਦੇ ਵਿੱਚ ਪਾਰਟੀਸਪੇਟ ਜ਼ਰੂਰ ਕਰਾਇਆ ਕਰਨ। ਜ਼ਰੂਰੀ ਨਹੀਂ ਫੁੱਟਬਾਲ ਹੀ, ਬਾਕੀ ਗੇਮਾਂ ਵੀ ਬਹੁਤ ਨੇ, ਹਾਕੀ ਹੈ, ਖੋ ਖੋ ਦੇ ਗੇਮਾਂ ਕਰਾਈ ਦੀਆਂ ਨੇ, ਬਾਸਕਟਬਾਲ ਹੈ, ਵਾਲੀਬਾਲ ਹੈ। ਕਿਸੇ ਵੀ ਗੇਮ ਦੇ ਵਿੱਚ ਬੱਚਾ ਇੱਕ ਤੇ ਉਸ ਦੀ ਸਿਹਤ ਚੰਗੀ ਬਣਦੀ ਹੈ। ਜੋ ਅੱਜ ਕੱਲ੍ਹ ਦੇਖਣ ਜਾ ਰਿਹਾ ਕਿ ਬੱਚਿਆਂ ਦੇ ਵਿੱਚ ਮੋਟਾਪੇ ਦੀ ਬਹੁਤ ਜ਼ਿਆਦਾ ਸ਼ਿਕਾਇਤ ਹੋ ਰਹੀ ਹੈ। ਓਬਿਸਿਟੀ ਜੋ ਹੈ ਬਹੁਤ ਵੱਡਾ ਰੋਗ ਹੈ, ਸਾਰੀਆਂ ਬਿਮਾਰੀਆਂ ਦੀ ਜੜ੍ਹ ਹੈ। ਅਗਰ ਇਸ ਤੋਂ ਬਚਣਾ ਹੈ ਤਾਂ ਬੱਚਿਆਂ ਨੂੰ ਆਪਣੇ ਖੇਡਾਂ ਵੱਲ ਜ਼ਰੂਰ ਬੱਚਿਆਂ ਨੂੰ ਲਾਈਏ। ਇਹ 4 ਦਿਨ ਦਾ ਪ੍ਰੋਗਰਾਮ ਸਕੂਲ ਦੇ ਵਿੱਚ ਚੱਲੇਗਾ। ਬੱਚੇ ਖੇਡਾਂ ਖੇਡਣਗੇ ਤੇ ਨਾਲ ਚੰਗੀ ਚੰਗੀ ਸਿੱਖਿਆ ਵੀ ਲੈਣਗੇ, ਗੁਣ ਸਿੱਖਣਗੇ। ਔਰ ਇੱਕ ਵਾਰ ਫਿਰ ਬਾਹਰੋਂ ਆਏ ਮਹਿਮਾਨ ਸਾਡੇ ਕੋਲ ਜਾਰਜ ਜੀ ਰਸ਼ ਇੰਡੀਆ ਵੱਲੋਂ ਔਰ ਪੀਐਫਏ ਪੰਜਾਬ ਵੱਲੋਂ ਅਜੀਤ ਸਿੰਘ ਜੀ ਔਰ ਇਹਨਾਂ ਦੇ ਨਾਲ ਦੂਸਰੇ ਬਲਜਿੰਦਰ ਸਿੰਘ ਜੀ ਔਰ
ਸ਼ਾਹਨਵਾਜ਼। ਸ਼ਾਹਨਵਾਜ਼।
ਸ਼ਾਨਾਵਾਲ ਜੀ, ਜਿਹੜੇ ਮਹਾਰਾਸ਼ਟਰ ਤੋਂ ਫੁੱਟਬਾਲ ਦੇ ਬਹੁਤ ਵਧੀਆ ਕੋਚ ਨੇ, ਬਹੁਤ ਵਧੀਆ ਪਲੇਅਰ ਰਹੇ ਨੇ, ਖੇਡਦੇ ਨੇ ਖੁਦ ਵੀ ਔਰ ਇਹ ਵੀ ਬੱਚਿਆਂ ਨੂੰ ਸਿਖਾਉਣਗੇ।